ਮੋਦੀ ਜੀ ਦੀ ਜੋ ਗਰੰਟੀ ਹੈ, ਉਹ ਅਸਲ ਗਰੰਟੀ ਹੈ। ਗਰੰਟੀ ਕੋਈ ਕਹਿਣ ਨਾਲ ਜਾਂ ਝੂਠੀਆਂ ਅਨਾਉਂਸਮੈਂਟਾਂ ਨਹੀਂ। ਇਹ ਜੋ ਚੋਣ ਮੈਨੀਫੈਸਟੋ ਹੈ, ਜੋ ਪਹਿਲਾਂ ਜਾਰੀ ਕੀਤਾ ਸੀ 2014 ਦਾ, ਤੁਸੀਂ ਚੋਣ ਮੈਨੀਫੈਸਟੋ ਦੇਖ ਲਓ, ਉਸ ਦੇ ਵਿੱਚ ਜਿੰਨੇ ਮੋਦੀ ਜੀ ਨੇ ਵਾਅਦੇ ਕੀਤੇ ਸੀ, ਉਹ ਲਗਭਗ ਸਾਰੇ ਹੀ ਪੂਰੇ ਕਰਤੇ। ਇਹ ਅਜਿਹਾ ਕੋਈ ਸ਼ਾਇਦ ਵਾਅਦਾ ਨਾ ਹੋਵੇ ਜੋ 14 ਦੇ ਵਿੱਚ ਮੈਨੀਫੈਸਟੋ ਦੇ ਵਿੱਚ ਹੋਵੇ ਔਰ ਪੂਰਾ ਨਾ ਹੋਇਆ ਹੋਵੇ। ਇਸੇ ਤਰ੍ਹਾਂ ਦੇ ਨਾਲ ਜੋ 19 ਦੇ ਵਿੱਚ ਵਾਅਦੇ ਕੀਤੇ ਸੀ, ਚਾਹੇ 370 ਧਾਰਾ ਦਾ ਹੈ, ਚਾਹੇ ਰਾਮ ਮੰਦਿਰ ਦਾ ਹੈ, ਚਾਹੇ ਟ੍ਰਿਪਲ ਤਲਾਕ ਦਾ ਹੈ, ਚਾਹੇ ਮਹਿਲਾ ਸਸ਼ਕਤੀਕਰਨ ਹੈ, ਉਹ ਸਾਰੇ ਵਾਅਦੇ ਪੂਰੇ ਕਰਤੇ। ਲੇਕਿਨ ਹੁਣ ਅੱਗੇ ਜੋ ਹੈ, ਇਸ ਨੂੰ ਵਧਾਉਣ ਵਾਸਤੇ, ਦੇਸ਼ ਨੂੰ ਅੱਗੇ ਲਾਉਣ ਵਾਸਤੇ ਮੋਦੀ ਜੀ ਨੇ ਹੋਰ ਬਹੁਤ ਗਰੰਟੀਆਂ ਦਿੱਤੀਆਂ ਨੇ। ਸਭ ਤੋਂ ਵੱਡੀ ਗਰੰਟੀ ਹੈ ਕਿ ਦੇਸ਼ ਨੂੰ ਤੀਜੀ ਅਰਥ ਵਿਵਸਥਾ ਬਣਾਉਣਾ ਹੈ, ਕਿਉਂਕਿ ਜੋ ਸਾਡੀ ਇਕੋਨਮੀ ਹੈ, ਇਸ ਦਾ ਸਾਈਜ਼ ਬਹੁਤ ਛੋਟਾ ਹੈ। ਅਜੇ ਪੰਜਵੇਂ ਨੰਬਰ 'ਤੇ ਹਾਂ ਅਸੀਂ, ਵੀ ਤੀਜੇ ਨੰਬਰ 'ਤੇ ਅਸੀਂ ਇਕੋਨਮੀ ਨੂੰ ਲੈ ਕੇ ਆਉਣਾ। ਜਦੋਂ ਤੀਜੇ ਨੰਬਰ 'ਤੇ ਸਾਡੀ ਇਕੋਨਮੀ ਆ ਗਈ, ਤਾਂ ਨੇਚਰਲੀ ਹੈ ਕਿ ਸਾਰਿਆਂ ਦਾ ਹੀ ਵਿਕਾਸ ਹੋਵੇਗਾ, ਸਾਰਿਆਂ ਦਾ ਹੀ ਆਮਦਨ ਵਧੇਗੀ। ਦੂਜੇ ਨੰਬਰ 'ਤੇ ਹੈ ਜੋ ਸਾਡਾ ਦਬਿਆ ਕੁਚਲਿਆ ਸਮਾਜ ਹੈ, SC ਹੈ, ST ਹੈ, ਹੋਰ BC ਵਰਗ ਹੈ, ਜਿਨ੍ਹਾਂ ਨੂੰ ਬਰਾਬਰ ਦੇ ਮੌਕੇ ਅਜੇ ਤੱਕ ਨਹੀਂ ਮਿਲੇ। ਮੋਦੀ ਜੀ ਨੇ ਉਹਨਾਂ ਨੂੰ ਗਰੰਟੀ ਦਿੱਤੀ ਹੈ ਕਿ ਕਹਿਣ ਨੂੰ ਕਿਤਾਬਾਂ ਦੇ ਵਿੱਚ ਤਾਂ ਬਹੁਤ ਕੁਝ ਲਿਖਿਆ ਹੋਇਆ ਹੈ, ਪਰ ਉਹ ਪ੍ਰੈਕਟੀਕਲ ਚੀਜ਼ਾਂ ਲਾਗੂ ਨਹੀਂ ਹੋਈਆਂ। ਉਹਨਾਂ ਨੂੰ ਐਕਚੁਅਲ ਦੇ ਵਿੱਚ ਸਸ਼ਕਤੀਕਰਨ ਕਰਨਾ ਹੈ। ਤੁਸੀਂ ਦੇਖਿਆ ਹੋਵੇਗਾ ਜੀ, ਮੈਂ ਟੀਵੀ ਤੇ ਦੇਖ ਰਿਹਾ ਸੀ ਕਿ ਸਭ ਤੋਂ ਜ਼ਿਆਦਾ ਜੋ ST ਸਮਾਜ ਦੇ MP ਨੇ, ਉਹ ਭਾਰਤੀ ਜਨਤਾ ਪਾਰਟੀ ਦੇ ਨੇ। ਮਹਿਲਾ ਸਸ਼ਕਤੀਕਰਨ ਦੀ ਬਾਤ ਹੈ, ਹੁਣ ਆਪਣਾ ਪਾਰਲੀਮੈਂਟ ਦੇ ਵਿੱਚੋਂ ਪਾਸ ਹੋ ਗਿਆ ਵੀ 30% 33% ਰਿਜ਼ਰਵੇਸ਼ਨ ਦੇਣੀ ਹੈ। ਉਸ ਦੀ ਇੰਪਲੀਮੈਂਟੇਸ਼ਨ ਅਗਲੇ ਸੈਸ਼ਨ ਦੇ ਵਿੱਚ ਉਸ ਦੀ ਜੋ ਹੈ, ਜੋ ਅਗਲੇ ਕਾਰਜਕਾਲ ਦੇ ਵਿੱਚ ਉਸ ਦੀ ਇੰਪਲੀਮੈਂਟੇਸ਼ਨ ਹੋ ਜਾਊਗੀ। ਰਾਸ਼ਨ ਚੱਲ ਰਿਹਾ ਹੈ ਗਰੀਬਾਂ ਨੂੰ, ਉਸ ਦੀ ਗਰੰਟੀ ਹੈ ਕਿ 5 ਸਾਲ ਅੱਗੇ ਹੋਰ ਵਧਾਤਾ, ਉਹ ਰੈਗੂਲਰ ਚੀਜ਼ ਮਿਲ ਰਹੀ ਹੈ। ਇਸ ਤਰ੍ਹਾਂ ਨਹੀਂ ਹੈਗਾ ਵੀ ਅਨਾਉਂਸਮੈਂਟਾਂ ਕਰਤੀਆਂ, ਉਹ ਕਾਗਜ਼ਾਂ 'ਚ ਚੱਲੀ ਜਾ ਰਹੀ ਹੈ। ਘਰ ਬਣਾਉਣੇ ਨੇ, ਉਸ ਦੀ ਗਿਣਤੀ ਵੀ ਜੋ ਹੈ ਵਧਣ ਜਾ ਰਹੀ ਹੈ।